ਤੇਰੇ ਸ਼ਹਿਰ ਵਿੱਚੋਂ ਏ ਲੱਗਦਾ ਸਾਡਾ ਕਿੱਸਾ ਮੁੱਕ ਗਿਆ। ਤੇਰੇ ਘਰ ਨੂੰ ਜਾਂਦਾ ਸੀ ਰਸਤਾ ਜੋ ਸਾਡੇ ਲਈ ਰੁਕ ਗਿਆ। ਤੇਰੇ ਘਰ ਨੂੰ ਜਾਂਦਾ ਸੀ ਰਸਤਾ ਜੋ ਸਾਡੇ ਲਈ ਰੁਕ ਗਿਆ। ਜੋ ਜ਼ਖਮ ਤੂੰ ਸਾਨੂੰ ਦੇ ਗਈ ਏ, ਜੋ ਜ਼ਖਮ ਤੂੰ ਸਾਨੂੰ ਦੇ ਗਈ ਏ, ਉਹ ਅੱਜ ਵੀ ਅੱਲੇ ਆ। ਉਹ ਸੱਜਣਾ ਤੇਰੇ ਨਾਲ ਸ਼ਹਿਰ ਤਾਂ ਆਏ ਸੀ, ਹੁਣ ਜਾਣ ਲੱਗੇ ਮੈਂ ਤੇ ਮੇਰਾ ਦਿਲ ਕੱਲੇ ਆਂ। ਸੱਜਣਾ ਤੇਰੇ ਨਾਲ ਸ਼ਹਿਰ ਤਾਂ ਆਏ ਸੀ, ਹੁਣ ਜਾਣ ਲੱਗੇ ਮੈਂ ਤੇ ਮੇਰਾ ਦਿਲ ਕੱਲੇ।